ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝੀਂਡਾ ਜੀ ਦੇ ਵੱਲੋਂ ਸਾਰੀ ਸੰਗਤਾਂ ਦਾ ਲੱਖ ਲੱਖ ਧੰਨਵਾਦ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਧਮਤਾਨ ਸਾਹਿਬ ਗੁਰਦੁਆਰੇ ਵਿਖੇ ਨਤਮਸਤਕ ਹੋਇਆ ਗਿਆ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਲਾਹੀ ਬਾਣੀ ਦੇ ਸਮੁੰਦਰ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਦਾ ਨਿੱਘਾ ਆਨੰਦ ਮਾਣਦੀ ਹੋਈ ਪਿਆਰੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਧਰਤੀ ਬੜੀ ਕਰਮਾਂ ਤੇ ਭਾਗਾਂ ਵਾਲੀ ਧਰਤੀ ਹੈ, ਜਿੱਥੇ ਧਮਤਾਨ ਸਾਹਿਬ ਨਗਰ ਵਸਿਆ, ਉਸ ਜਗ੍ਹਾ ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਤਿੰਨ ਵਾਰ ਇਸ ਧਰਤੀ ਤੇ, ਇਸ ਚਰਨ ਛੋਹ ਪ੍ਰਾਪਤ ਧਰਤੀ ਤੇ ਆਸ਼ੀਰਵਾਦ ਦੇਣ ਵਾਸਤੇ ਇਹ ਬਾਂਗਰ ਇਲਾਕੇ ਚ ਪਹੁੰਚੇ। ਇੱਥੇ ਨੌਵੇਂ ਪਾਤਸ਼ਾਹ ਨੇ ਇਸ ਧਰਤੀ ਨੂੰ ਭਾਗ ਲਾਉਂਦੇ ਹੋਇਆਂ ਕਈ ਵਰ ਵੀ ਦਿੱਤੇ ਤੇ ਸਭ ਤੋਂ ਵੱਡਾ ਵਰ ਦਿੱਤਾ, ਜੋ ਕੋ ਮੇਰਾ ਗੁਰਸਿੱਖ ਹਜੂਰ ਸਾਹਿਬ ਦੀ ਯਾਤਰਾ ਵਾਸਤੇ ਜਾਏਗਾ ਤੇ ਇਹ ਉਹਦੇ ਦਰਵਾਜ਼ਾ ਹੋਵੇਗਾ, ਉਹਦੀ ਡਿਉਢੀ ਹੋਵੇਗੀ। ਜਿੰਨੇ ਵੀ ਮੇਰੇ ਗੁਰਸਿੱਖ ਭਾਈ ਨੇ ਯਾਤਰਾ ਹਜੂਰ ਸਾਹਿਬ ਦੀ ਕਰਨੀ ਹੈ ਤੇ ਪਹਿਲੋਂ ਇਸ ਸਥਾਨ ਦੇ ਵਿੱਚੋਂ ਹੋ ਕੇ, ਨਤਮਸਤਕ ਹੋ ਕੇ ਇਸ ਸਥਾਨ ਨੂੰ ਜਾਣਾ ਚਾਹੀਦਾ ਹੈ। ਅੱਜ ਤੱਕ ਉਹ ਪਿਰਤ ਸੈਂਕੜੇ ਸਾਲ ਹੋ ਗਏ, ਸਦੀਆਂ ਤੱਕ ਇਹ ਜੋ ਦਰਸ਼ਨੀ ਡਿਉਢੀ ਹੈ ਇਸੇ ਤਰ੍ਹਾਂ ਕਾਇਮ ਰਹੇਗੀ। ਅੱਜ ਉਸ ਪਵਿੱਤਰ ਧਰਤੀ ਤੇ ਪਿਆਰੀ ਸਾਧ ਸੰਗਤ ਜੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਤਿੰਨ ਸੌ ਪੰਜਾਹਵਾਂ ਸਾਲ ਸ਼ਹੀਦੀ ਪੁਰਬ ਮਨਾਉਣ ਦਾ ਫੈਸਲਾ ਇਸ ਕਰਕੇ ਲਿਆ ਕਿਉਂਕਿ ਕੁਝ ਦਿਨ ਪਹਿਲੋਂ ਪੱਚੀ ਤਰੀਕ ਨੂੰ ਤਿੰਨ ਸੌ ਪੰਜਾਹਵਾਂ ਸਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹਰਿਆਣਾ ਸਰਕਾਰ ਕੁਰੂਕਸ਼ੇਤਰ ਦੇ ਵਿੱਚ ਮਨਾ ਚੁੱਕੀ ਹੈ। ਉਹਦੇ ਵਿੱਚ ਜਿੱਥੇ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਅਤੇ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਦੇ ਕੈਬਨਿਟ ਮੰਤਰੀਆਂ ਨੇ ਵੀ ਹਾਜ਼ਰੀ ਭਰੀ।
ਪਰ ਇਸ ਜਗ੍ਹਾ ਤੇ ਕਿਉਂ ਮਨਾਣੀ ਪਈ? ਉਹਦਾ ਸਭ ਤੋਂ ਵੱਡਾ ਮਨੋਰਥ ਇਹ ਹੈ ਕਿ ਹਰਿਆਣੇ ਦੇ ਵਿੱਚ ਸਭ ਤੋਂ ਜ਼ਿਆਦਾ ਟਾਈਮ ਗੁਰੂ ਤੇਗ ਬਹਾਦਰ ਜੀ ਹਰਾਂ ਨੇ ਗੁਜ਼ਾਰਿਆ ਹੈ, ਇਸ ਧਰਤੀ ਤੇ ਗੁਜ਼ਾਰਿਆ ਹੈ, ਤੇ ਸਭ ਤੋਂ ਲੰਮਾ ਟਾਈਮ ਇਸ ਪਵਿੱਤਰ ਧਰਤੀ ਤੇ ਉਹਨਾਂ ਤਿੰਨ ਵਾਰ ਆ ਕੇ ਇਸ ਧਰਤੀ ਨੂੰ ਭਾਗ ਲਾਏ ਹਨ। ਪਿਆਰੀ ਸਾਧ ਸੰਗਤ ਜੀ, ਕਦੀ ਅੱਜ ਤੋਂ ਪੰਜ ਚਾਰ ਸਾਲ ਪਹਿਲੋਂ ਜੇ ਕਿਸੇ ਨੂੰ ਕਮੇਟੀ ਵੱਲੋਂ ਗਲਤੀ ਕਰਦਾ ਸੀ, ਉਹਨੂੰ ਸਜ਼ਾ ਲਾਂਦੀ ਸੀ ਪੁਰਾਣੀ ਸਾਡੀ ਸ਼੍ਰੋਮਣੀ ਕਮੇਟੀ, ਤੇ ਉਹਨੂੰ ਧਮਤਾਨ ਭੇਜ ਦਿੱਤਾ ਜਾਂਦਾ ਸੀ ਕਿ ਜਾਓ, ਤੁਹਾਨੂੰ ਕਾਲੇ ਪਾਣੀ ਭੇਜਿਆ ਹੈ। ਅੱਜ ਤੁਸੀਂ ਆ ਸੰਗਤਾਂ ਦਾ ਇਕੱਠ ਵੇਖ ਕੇ, ਆ ਮਾਂ ਕੋ ਵੇਖ ਕੇ, ਅੱਜ ਉਹ ਧਰਤੀ ਅੰਮ੍ਰਿਤ ਬਣ ਚੁੱਕੀ ਹੈ। ਇਹ ਕਾਲਾ ਪਾਣੀ ਨਹੀਂ, ਇਹ ਗੁਰੂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਅੰਮ੍ਰਿਤ ਵਰਸਦਾ ਹੈ। ਭਾਈ ਮੀਆਂ ਸਿੰਘ ਜਿਹੜੇ ਗੁਰੂ ਸਾਹਿਬ ਤੇ ਪਾਣੀ ਧਰੋਂ ਕੇ ਇਹ ਮੀਂਹ ਵਰਗਾ ਫੁਹਾਰਾ ਵਿਛਾਉਂਦੇ ਹੁੰਦੇ ਸਨ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਤੁਸੀਂ ਜਿੰਨੀ ਵੀ ਪਿਆਰੀ ਸਾਧ ਸੰਗਤ ਹਰਿਆਣੇ ਚੋਂ, ਪੰਜਾਬ ਤੋਂ, ਹੋਰ ਬਾਹਰਲੇ ਦੇਸ਼ਾਂ, ਆਪਣੇ ਭਾਰਤ ਵਰਸ ਤੋਂ ਜਿੰਨੇ ਵੀ ਇੱਥੇ ਆਏ ਹੋ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹੈ। ਆ ਕੱਲ੍ਹ ਦਾ ਵੀ ਬਹੁਤ ਵੱਡਾ ਇਕੱਠ ਸੀ, ਅੱਜ ਉਸ ਤੋਂ ਵੱਡਾ ਇਕੱਠ ਹੈ। ਕੱਲ੍ਹ ਨੂੰ ਅਖੀਰਲਾ ਪ੍ਰੋਗਰਾਮ ਹੈ ਤੀਹ ਤਰੀਕ ਦਾ, ਤੇ ਮੈਂ ਸਮਝਦਾ ਵਾਂ ਕਿ ਇੱਥੇ ਤਿਲ ਮਾਰਿਆਂ ਭੋਏਂ ਤੇ ਨਹੀਂ ਡਿੱਗਣਾ ਇੰਨੀ ਤਾਦਾਦ ਦੇ ਵਿੱਚ, ਕਿਉਂਕਿ ਸੈਂਕੜੇ ਹੀ ਬੱਸਾਂ ਕੀਤੀਆਂ ਗਈਆਂ ਨੇ। ਆ ਜੋ ਅੱਜ ਸੰਗਤ ਆ ਰਹੀ ਹੈ, ਇਹ ਖੁਦ ਆਪਣੇ ਪ੍ਰਬੰਧ ਨਾਲ ਆ ਰਹੀ ਹੈ, ਪਰ ਕੱਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਪਵਿੱਤਰ ਧਰਤੀ ਦੇ ਦਰਸ਼ਨ ਕਰਵਾਉਣ ਵਾਸਤੇ ਉਚੇਚੇ ਬੱਸਾਂ ਦਾ ਵੀ ਪ੍ਰਬੰਧ ਕੀਤਾ ਹੋਇਆ ਹੈ। ਇਸ ਕਰਕੇ ਕੱਲ ਨੂੰ ਵੇਲੇ ਨਾਲ ਆਣ ਕੇ ਇੱਥੇ ਆਪਣੀਆਂ ਜਗ੍ਹਾ ਤੇ ਸੱਜ ਜਾਣਾ, ਕਿਉਂਕਿ ਇੱਥੇ ਕੱਲ ਨੂੰ ਬਹੁਤ ਵੱਡਾ ਮਹਾਕੁੰਭ ਸੰਗਤ ਦਾ ਹੋਣ ਜਾ ਰਿਹਾ ਹੈ। ਆਪ ਜੀ ਦਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਾਰੇ ਮੈਂਬਰਾਂ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮ ਨੂੰ ਲੈ ਕੇ ਅੰਤਰਿਮ ਕਮੇਟੀ ਦੇ ਮੈਂਬਰ ਕੁਲਦੀਪ ਸਿੰਘ ਅਤੇ ਉਹਨਾਂ ਦੇ ਨਾਲ ਮੈਂਬਰ ਹਰਮਨਪ੍ਰੀਤ ਸਿੰਘ ਅਤੇ ਉਹਨਾਂ ਦੇ ਨਾਲ ਮੈਂਬਰ ਸੁਖਜਿੰਦਰ ਸਿੰਘ ਦੇ ਵੱਲੋਂ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮਾਂ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਛੋਹ ਪ੍ਰਾਪਤ ਇਹ ਗੁਰਦੁਆਰਾ ਸਾਹਿਬ, ਗੁਰਦੁਆਰਾ ਧਮਤਾਨ ਸਾਹਿਬ ਵਿਖੇ ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੱਲੋਂ ਇਹ ਸਮਾਗਮ ਉਲੀਕੇ ਗਏ ਸਨ, ਤਿੰਨ ਦਿਨਾਂ, ਕੱਲ ਉਸ ਦਾ ਪਹਿਲਾ ਦਿਨ ਸੀ, ਅੱਜ ਦੂਸਰਾ ਦਿਨ। ਕੱਲ ਰਾਤ ਨੂੰ ਮੈਂ ਵੀ, ਮੇਰੇ ਨਾਲ ਮੈਂਬਰ ਸਾਹਿਬ ਹਰਮਨਪ੍ਰੀਤ ਸਿੰਘ ਜੀ ਤੇ ਮਸਾਣਾ ਸਾਹਿਬ ਵੀ, ਅਸੀਂ ਵਾਪਸ ਚਲੇ ਗਏ ਸਾਂ, ਕਿਉਂਕਿ ਸੰਗਤ ਦੇ ਬਹੁਤ ਜ਼ਿਆਦਾ ਫੋਨ ਆ ਰਹੇ ਸਾਂ ਕਿ ਸਾਨੂੰ ਦੱਸੋ ਅਸੀਂ ਕਿਸ ਤਰ੍ਹਾਂ ਉੱਥੇ ਪਹੁੰਚਣਾ। ਤੇ ਅੱਜ ਦੁਬਾਰਾ ਆਏ ਹਾਂ ਔਰ ਸੰਗਤ ਜਿੰਨਾ ਕੁ ਉਤਸ਼ਾਹ ਸੰਗਤ 'ਚ ਵੇਖਣ ਨੂੰ ਮਿਲ ਰਿਹਾ ਔਰ ਇੱਥੇ ਨਤਮਸਤਕ ਹੋਣ ਨੂੰ ਉਤਾਵਲੀ ਹੈ ਸੰਗਤ, ਮੈਂ ਸਮਝਦਾ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਕੱਲ ਸੰਗਤ ਨਤਮਸਤਕ ਹੋਏਗੀ। ਹੋ ਸਕਦਾ ਹੈ ਕਿ ਸਾਡੇ ਪ੍ਰਬੰਧ ਛੋਟੇ ਪੈ ਜਾਣ, ਉਸ ਤੋਂ ਮੈਂ ਉਹਦੇ ਵਾਸਤੇ ਪਹਿਲਾਂ ਹੀ ਖਿਮਾ ਮੰਗ ਲਾਂ ਕਿ ਗੁਰੂ ਸਾਹਿਬ ਨੂੰ ਆਪਾਂ ਸ਼ਰਧਾ ਰੱਖਣੀ ਗੁਰੂ ਸਾਹਿਬ 'ਚ, ਔਰ ਜਿੰਨੇ ਕੁ ਪ੍ਰਬੰਧ ਸਾਡੇ ਤੋਂ ਕੀਤੇ ਗਏ ਥੋੜੇ ਸਮੇਂ 'ਚ ਤੇ ਉਹ ਅਸੀਂ ਕੀਤੇ ਨੇ। ਜਿਸ ਤਰ੍ਹਾਂ ਵੀ ਹੋਵੇ ਸੰਗਤ ਇੱਥੇ ਪੁੱਜੇ, ਬੱਸਾਂ ਰਾਹੀਂ, ਗੱਡੀਆਂ ਰਾਹੀਂ। ਤੁਹਾਨੂੰ ਹਰ ਜਗ੍ਹਾ ਬੋਰਡ ਮਿਲਣਗੇ, ਹਰ ਜਗ੍ਹਾ ਗੇਟ ਮਿਲਣਗੇ ਤੇ ਇੱਥੇ ਗੁਰਦੁਆਰੇ ਸਾਹਿਬ ਤੁਸੀਂ ਨਤਮਸਤਕ ਹੋਣਾ। ਔਰ ਕੱਲ ਮੈਂ ਜਿਹੜੀ ਗੱਲ ਮੇਨ ਹੈ ਕਿ ਕੱਲ ਸਮਾਗਮਾਂ ਦੇ ਸਮਾਗਮਾਂ ਦੀ ਸਮਾਪਤੀ ਹੈ ਇੱਥੇ ਸੰਪੂਰਨਤਾ, ਜਿਹੜੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬੜੇ ਲੰਮੇ ਪ੍ਰੋਗਰਾਮ ਉਲੀਕੇ ਗਏ ਸਨ, ਕੱਲ ਉਹਨਾਂ ਦਾ ਉਹਨਾਂ ਦੀ ਸਮਾਪਤੀ ਹੈ। ਉੱਥੇ ਸਾਰੀ ਸੰਗਤ ਉਸ ਸਮਾਪਤੀ ਦੀ ਅਰਦਾਸ ਦੇ ਵਿੱਚ ਵੀ ਸ਼ਾਮਿਲ ਹੋਵੇ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਔਰ ਸਵੇਰੇ ਜਲਦੀ ਉੱਥੋਂ ਚੱਲਣਾ ਹੈ ਤਾਂ ਕਿ ਸਮੇਂ ਸਿਰ ਇੱਥੇ ਆ ਕੇ ਨਤਮਸਤਕ ਹੋ ਸਕਣ।
ਗੁਰਦੁਆਰਾ ਧਮਤਾਨ ਸਾਹਿਬ ਵਿਖੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮਾਂ ਨੂੰ ਲੈ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝੀਂਡਾ ਜੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਅੱਜ ਧਮਤਾਨ ਸਾਹਿਬ ਚਰਨ ਛੋਹ ਪਵਿੱਤਰ ਧਰਤੀ, ਜਿੱਥੇ ਗੁਰੂ ਤੇਗ ਬਹਾਦਰ ਜੀ ਤਿੰਨ ਵਾਰੀ ਇੱਥੇ ਚਰਨ ਪਾਏ, ਉੱਥੇ ਅੱਜ ਤਿੰਨ ਸੌ ਪੰਜਾਹਵਾਂ ਸਾਲ ਸ਼ਹੀਦੀ ਗੁਰਪੁਰਬ ਗੁਰੂ ਤੇਗ ਬਹਾਦਰ ਜੀ ਦਾ ਬੜੀ ਸ਼ਰਧਾ ਤੇ ਭਾਵਨਾ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਨਾਇਆ ਜਾ ਰਿਹਾ ਹੈ। ਅੱਜ ਦਾ ਉਹ ਦਿਹਾੜਾ ਹੈ ਜਦੋਂ ਗੁਰੂ ਸਾਹਿਬ ਦਾ ਸੀਸ ਦਿੱਲੀ ਚਾਂਦਨੀ ਚੌਂਕ ਵਿੱਚ ਹੋਇਆ ਤੇ ਉਸ ਤੋਂ ਬਾਅਦ ਭਾਈ ਜੈਤਾ ਜੀ ਨੇ, ਉਹਨਾਂ ਦੇ ਨਾਲ ਦੋ ਸਿੰਘ ਹੋਰ ਸਨ, ਜਿਨ੍ਹਾਂ ਨੇ ਸੀਸ ਲੈ ਕੇ ਪਹਿਲਾਂ ਬਾਗਪਤ ਯੂਪੀ ਦੇ ਵਿੱਚ ਰਾਤ ਰੁਕੇ। ਉਸ ਤੋਂ ਬਾਅਦ ਦੂਜੀ ਰਾਤ ਜਿੱਥੇ ਅੱਜ ਵੱਡ ਖਾਲਸਾ ਦੇ ਨਾਂ ਤੇ ਉਹ ਜਾਣਿਆ ਜਾਂਦਾ ਹੈ ਨਗਰ, ਉਹਦੇ ਵਿੱਚ ਉੱਥੇ ਰੁਕੇ ਅਤੇ ਤੀਜੀ ਰਾਤ ਤਰਾਵੜੀ ਅਤੇ ਚੌਥੀ ਰਾਤ ਅੰਬਾਲਾ ਅਤੇ ਪੰਜਵੀਂ ਰਾਤ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਜਿੱਥੇ ਸੀਸ ਦਾ ਸੰਸਕਾਰ ਹੋਇਆ, ਜਿੱਥੇ ਆ ਸੀਸਗੰਜ ਗੁਰਦੁਆਰਾ ਸਾਹਿਬ ਦੇ ਨਾਂ ਤੋਂ ਜਾਣਿਆ ਜਾਂਦਾ ਹੈ। ਪਿਆਰੀ ਸਾਧ ਸੰਗਤ ਜੀ, ਇਹ ਜੋ ਅੱਜ ਦਾ ਦਿਹਾੜਾ ਹੈ, ਇਹ ਸਾਰੇ ਧਰਮਾਂ ਵਾਸਤੇ ਇੱਕ ਬਹੁਤ ਹੀ ਅਮੁੱਲਾ ਦਿਹਾੜਾ ਹੈ, ਕਿਉਂਕਿ ਗੁਰੂ ਸਾਹਿਬ ਨੇ ਆਪਣਾ ਸੀਸ ਦੇ ਕੇ ਧਰਮ ਦੀ ਰੱਖਿਆ ਵਾਸਤੇ, ਮਾਨਵਤਾ ਦੀ ਰੱਖਿਆ ਵਾਸਤੇ, ਜਿੱਥੇ ਉਹਨਾਂ ਨੂੰ ਨਾ ਹਿੰਦ ਦੀ ਚਾਦਰ ਆਪਾਂ ਦੇ ਰਹੇ ਹਾਂ, ਕਿਤੇ ਸ੍ਰਿਸ਼ਟੀ ਦੀ ਚਾਦਰ ਤੇ ਕਿਤੇ ਮਾਨਵਤਾ ਦੀ ਚਾਦਰ ਦੇ ਨਾਲ ਉਹਨਾਂ ਨੂੰ ਨਾਂ ਦਿੱਤੇ ਜਾ ਰਹੇ ਹਨ। ਇਹ ਅੱਜ ਦਾ ਜੋ ਦਿਹਾੜਾ ਹੈ, ਇਹ ਸਾਰੀ ਸੰਸਾਰ ਭਰ ਦੇ ਵਿੱਚ ਇੱਕ ਅਮੁੱਲੀ ਸ਼ਹਾਦਤ ਦਾ ਦਿਹਾੜਾ ਹੈ, ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਧਮਤਾਨ ਸਾਹਿਬ ਮਨਾ ਰਹੀ ਹੈ। ਕੱਲ੍ਹ ਪਹਿਲਾ ਕੀਰਤਨ ਦਰਬਾਰ ਸੀ, ਜਿਹਦੇ ਵਿੱਚ ਹਜ਼ਾਰਾਂ ਦੀ ਤਾਦਾਦ ਨੇ ਸੰਗਤਾਂ ਭਾਗ ਲਿਆ ਤੇ ਦਰਸ਼ਨ ਕੀਤੇ ਤੇ ਲਾਹਾ ਖੱਟਿਆ ਤੇ ਗੁਰੂ ਦੇ ਲੜ ਲੱਗੇ। ਅੱਜ ਵੀ ਸੰਗਤਾਂ ਨੂੰ ਅਪੀਲ ਹੈ, ਅੱਜ ਉਨੱਤੀ ਤਰੀਕ ਹੈ, ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਅੱਜ ਵੀ ਕੱਲ੍ਹ ਦੀ ਤਰ੍ਹਾਂ ਵੱਧ ਚੜ੍ਹ ਕੇ ਸੰਗਤਾਂ ਆਉਣ। ਕੱਲ੍ਹ ਨੂੰ ਤੀਹ ਤਰੀਕ ਜੋ ਬਹੁਤ ਵੱਡਾ ਸਮਾਗਮ ਹੋ ਹੋ ਰਿਹਾ ਹੈ, ਜਿਹਦੇ ਵਿੱਚ ਉਮੀਦ ਹੈ ਕਿ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਪਹੁੰਚੇਗੀ। ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ। ਇੱਥੇ ਇੱਕ ਹੋਰ ਗੱਲ ਬੜੀ ਅਜੀਬ ਵੇਖਣ ਨੂੰ ਮਿਲਦੀ ਹੈ ਕਿ ਹਿੰਦੂ ਭਾਈ ਇਹ ਗੱਲ ਵਾਰ-ਵਾਰ ਕਹਿੰਦੇ ਨੇ ਕਿ ਸੀਸ ਗੁਰੂ ਨੇ ਸਾਡੇ ਵਾਸਤੇ ਦਿੱਤਾ, ਸਾਡੇ ਧਰਮ ਨੂੰ ਬਚਾਉਣ ਵਾਸਤੇ ਦਿੱਤਾ। ਅਸਾਂ ਸਾਰੇ ਹਿੰਦੂ ਵੀਰਾਂ ਨੇ ਵੱਧ ਚੜ੍ਹ ਕੇ ਸੇਵਾ ਵੀ ਕਰਨੀ ਹੈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਵੀ ਅਤੇ ਉਹਨਾਂ ਤੋਂ ਆਸ਼ੀਰਵਾਦ ਵੀ ਲੈਣਾ ਹੈ। ਸਿੱਖ ਕੌਮ ਕਹਿੰਦੀ ਹੈ ਕਿ ਇਹ ਸਾਡੇ ਗੁਰੂ ਨੇ ਸਾਡੇ ਗੁਰੂ ਨੇ ਹਿੰਦੂ ਧਰਮ ਵਾਸਤੇ ਸੀਸ ਦਿੱਤਾ, ਇਸ ਕਰਕੇ ਅਸੀਂ ਸਾਰੇ ਸਿੱਖ ਭਰਾ ਜਿੰਨੇ ਵੀ ਦੁਨੀਆ ਭਰ ਦੇ ਵਿੱਚ ਵਸਦੇ ਹਾਂ, ਸਾਰੇ ਧਮਤਾਨ ਸਾਹਿਬ ਦੀ ਉਸ ਪਵਿੱਤਰ ਧਰਤੀ ਤੇ ਪਹੁੰਚ ਕੇ, ਚਰਨ ਛੋਹ ਪ੍ਰਾਪਤ ਧਰਤੀ ਤੇ ਪਹੁੰਚ ਕੇ ਗੁਰੂ ਤੇਗ ਬਹਾਦਰ ਜੀ ਦਾ ਆਸ਼ੀਰਵਾਦ ਲੈਣਾ ਹੈ। ਇਹ ਪਿਆਰੀ ਸਾਧ ਸੰਗਤ ਜੀ, ਇਹ ਸਾਡੇ ਵਾਸਤੇ ਇੱਕ ਬਹੁਤ ਹੀ ਅਮੁੱਲਾ ਦਿਨ ਹੈ, ਨਾ ਭੁੱਲਣ ਵਾਲਾ ਦਿਨ ਹੈ, ਇੱਕ ਇਤਿਹਾਸ ਬਣ ਗਿਆ ਹੈ ਉਹ ਧਮਤਾਨ ਸਾਹਿਬ ਦਾ ਸਥਾਨ, ਜਿਹਨੂੰ ਕਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਕਿਸੇ ਮੁਲਾਜ਼ਮ ਨੂੰ ਸਜ਼ਾ ਦੇਣੀ ਹੁੰਦੀ ਸੀ ਤੇ ਕਹਿੰਦੇ ਸਨ ਕਿ ਧਮਤਾਨ ਸਾਹਿਬ ਭੇਜ ਦਿਓ, ਉਹ ਕਾਲਾ ਪਾਣੀ ਹੈ, ਕਿਉਂਕਿ ਇਹ ਬਾਂਦਰ ਦਾ ਬਾਂਗਰ ਦਾ ਇਲਾਕਾ ਸੀ, ਇੱਥੇ ਪਾਣੀ ਵੀ ਚੰਗਾ ਨਹੀਂ ਸੀ। ਸਜ਼ਾ ਦੇ ਰੂਪ ਵਿੱਚ ਇਹਨੂੰ ਕਾਲਾ ਪਾਣੀ ਦਾ ਖਿਤਾਬ ਦਿੱਤਾ ਹੋਇਆ ਸੀ ਸ਼੍ਰੋਮਣੀ ਕਮੇਟੀ ਨੇ, ਪਰ ਅੱਜ ਵੇਖ ਲਓ, ਇਹ ਧਰਤੀ ਜਿੱਥੇ ਕਾਲੇ ਪਾਣੀ ਤੇ ਨਾਂ ਦਿੱਤਾ ਸੀ, ਉਹ ਇਸ ਧਰਤੀ ਤੇ ਅੰਮ੍ਰਿਤ ਵਰਸ ਰਿਹਾ ਹੈ। ਅੰਮ੍ਰਿਤ ਰੂਪੀ ਇਹ ਜਗ੍ਹਾ ਬਣ ਚੁੱਕੀ ਹੈ। ਆਓ ਪਿਆਰੀ ਸਾਧ ਸੰਗਤ ਜੀ, ਸਾਰੇ ਅੱਜ ਸੰਗਤ ਦੇ ਰੂਪ ਵਿੱਚ ਇਸ ਸਥਾਨ ਦੇ ਦਰਸ਼ਨ ਕਰੀਏ ਤੇ ਗੁਰੂ ਸਾਹਿਬ ਦਾ ਲਾਹਾ ਕਰੀਏ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।